ਤਾਂ ਹੈਲੋ ਦੋਸਤੋ, ਕੀ ਹਾਲ ਹੈ? I hope ਸਭ ਵਧੀਆ ਹੋਣਗੇ। ਮੈਂ ਤੁਹਾਡੇ ਨਾਲ ਇੱਕ ਸੱਚੀ ਘਟਨਾ ਜਿਹੜੀ ਹੈ ਸ਼ੇਅਰ ਕਰਨ ਜਾ ਰਿਹਾ ਹਾਂ। ਇਹ ਜਿਹੜੀ ਘਟਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਹਾਂ, ਇਹਦੇ ਜਿਹੜੇ ਸੋਰਸ ਇੰਟਰਨੈਟ ਤੋਂ, ਕਈ ਨਿੱਜੀ ਚੈਨਲਾਂ ਤੋਂ ਮੈਂ ਇਕੱਠੇ ਕਰੇ ਹਨ, ਜਿਸ ਦੇ ਵਿੱਚ ਜੋ ਵੀ ਮੈਂ ਉੱਥੋਂ ਇਕੱਠਾ ਕਰਿਆ ਹੈ, ਉਹ ਸਾਰੀ ਸਮਰੀ ਬਣਾ ਕੇ ਮੈਂ ਤੁਹਾਡੇ ਅੱਗੇ ਪੇਸ਼ ਕਰਨ ਜਾ ਰਿਹਾ ਹਾਂ। ਇਹ ਜਿਹੜੀ ਕਹਾਣੀ ਹੈ, ਸਾਡੇ ਦੇਸ਼ ਦੇ ਨਾਲ ਲੱਗਦੇ ਹੋਏ ਦੇਸ਼ ਨੇਪਾਲ ਦੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਨੇਪਾਲ ਦੇਸ਼ ਦੇ ਵਿੱਚ ਹਾਲ ਫਿਲਹਾਲ ਪਿਛਲੇ 28 ਘੰਟਿਆਂ ਤੋਂ ਕੀ ਚੱਲ ਰਿਹਾ ਹੈ। ਪਹਿਲਾਂ ਸਰਕਾਰ ਦੇ ਕਹਿਣ ਮੁਤਾਬਿਕ ਉੱਥੇ ਕੀ ਕੀ ਹੋਇਆ ਹੈ, ਉਹ ਮੈਂ ਤੁਹਾਨੂੰ ਸੁਣਾਉਂਦਾ ਹਾਂ। ਸਭ ਤੋਂ ਪਹਿਲਾਂ ਸਰਕਾਰ ਦਾ ਜਿਹੜਾ ਕਹਿਣਾ ਹੈ, ਉਹ ਇਹ ਕਹਿਣਾ ਹੈ ਕਿ ਅਸੀਂ 28 ਅਗਸਤ ਵਾਲੇ ਦਿਨ ਉੱਥੇ ਜਿਹੜੀਆਂ ਐਪਲੀਕੇਸ਼ਨਾਂ ਚੱਲਦੀਆਂ ਹਨ, ਉਹਨਾਂ ਦੇ ਓਨਰ ਹਨ, ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੀ ਐਪਲੀਕੇਸ਼ਨਾਂ ਸਾਡੇ ਦੇਸ਼ ਦੇ ਵਿੱਚ ਰਜਿਸਟਰ ਕਰਵਾ ਲਵੋ, ਤਾਂ ਕਿ ਉਸ ਦੇ ਵਿੱਚ ਕੋਈ ਵੀ ਐਕਟੀਵਿਟੀ ਹੁੰਦੀ ਹੈ, ਉਹ ਸਾਨੂੰ ਪਤਾ ਲੱਗਦੀ ਰਹੇਗੀ, ਜਿਵੇਂ ਕਿ ਕੋਈ ਪੋਸਟ ਪਾਉਂਦਾ ਹੈ ਜਾਂ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ। ਤੇ ਕੁਝ ਐਪਲੀਕੇਸ਼ਨਾਂ ਨੇ ਤਾਂ ਉੱਥੇ ਜਿਹੜੀ ਹੈ ਫਾਈਲ ਜਿਹੜੀ ਹੈ ਦਰਜ ਕਰਵਾ ਦਿੱਤੀ ਸੀਗੀ, ਲੇਕਿਨ ਕੁਝ ਐਪਲੀਕੇਸ਼ਨਾਂ ਨੇ ਬਿਲਕੁਲ ਵੀ ਉੱਥੇ ਕੁਝ ਵੀ ਦਰਜ ਨਹੀਂ ਕਰਵਾਇਆ। ਇਹ ਸਭ ਹੋਣ ਤੋਂ ਬਾਅਦ 2 ਸਤੰਬਰ ਨੂੰ ਇਹ ਐਲਾਨ ਹੁੰਦਾ ਹੈ ਨੇਪਾਲ ਦੇ ਵਿੱਚ ਕਿ ਜਿਹੜੀਆਂ ਇਹ ਐਪਲੀਕੇਸ਼ਨਾਂ ਹਨ, ਇਹਨਾਂ ਨੂੰ ਬੈਨ ਕਰ ਦਿੱਤਾ ਜਾਂਦਾ ਹੈ। ਇਹ ਲਗਭਗ 26 ਐਪਲੀਕੇਸ਼ਨਾਂ ਸੀ, ਜਿਸ ਦੇ ਵਿੱਚ ਤਿੰਨ ਚਾਰ ਦੇ ਮੈਂ ਤੁਹਾਨੂੰ ਨਾਮ ਦੱਸ ਦਿੰਦਾ ਹਾਂ, ਜਿਵੇਂ ਕਿ ਫੇਸਬੁੱਕ, ਯੂਟਿਊਬ, WhatsApp ਤੇ ਟਵਿੱਟਰ ਤੇ ਹੋਰ ਵੀ ਕਈ ਐਪਲੀਕੇਸ਼ਨਾਂ ਹਨ। ਇਹਨਾਂ ਨੂੰ ਅਸੀਂ ਜ਼ਿਆਦਾ ਇਸਤੇਮਾਲ ਕਰਦੇ ਹਾਂ, ਤਾਂ ਕਰਕੇ ਮੈਂ ਇਹਨਾਂ ਦਾ ਨਾਮ ਲੈ ਰਿਹਾ ਹਾਂ। ਤੇ ਉੱਥੇ ਦੇ ਲੋਕਾਂ ਦਾ ਕੀ ਕਹਿਣਾ ਹੈ, ਇਹ ਮੈਂ ਤੁਹਾਨੂੰ ਦੱਸਦਾ ਹਾਂ ਹੁਣ। ਲੋਕਾਂ ਦੇ ਮੁਤਾਬਿਕ ਇਹ ਜਿਹੜਾ ਮਸਲਾ ਹੈ, ਭ੍ਰਿਸ਼ਟਾਚਾਰ ਦੇ ਨਾਲ ਜੁੜਿਆ ਹੋਇਆ ਹੈ। ਉਹਨਾਂ ਦਾ ਕਹਿਣਾ ਇਹ ਹੈ ਕਿ ਪਿਛਲੇ ਸਮੇਂ ਤੋਂ ਹੀ ਇਹ ਸਰਕਾਰਾਂ ਬਹੁਤ ਜ਼ਿਆਦਾ ਭ੍ਰਿਸ਼ਟਾਚਾਰ ਕਰ ਰਹੀਆਂ ਹਨ ਤੇ ਇਹਨਾਂ ਨੇ ਸਾਨੂੰ ਲੁੱਟ ਕੇ ਖਾ ਲਿਆ ਹੈ। ਤੇ ਲੋਕੀ ਜਦੋਂ ਇਹ ਲੋਕਾਂ ਨੂੰ ਇਹ ਚੀਜ਼ ਪਤਾ ਲੱਗਦੀ ਹੈ, ਤਾਂ ਲੋਕੀ ਪ੍ਰਦਰਸ਼ਨ ਦੇ ਲਈ ਨਿਕਲ ਆਉਂਦੇ ਹਨ ਰੋਡਾਂ ਦੇ ਉੱਤੇ। ਇਸ ਪ੍ਰਦਰਸ਼ਨ ਨੂੰ ਨਾਮ ਦਿੱਤਾ ਜਾਂਦਾ ਹੈ ਜੈਨ ਜ਼ੀ, ਯਾਨੀ ਕਿ 18 ਸਾਲ ਤੋਂ ਲੈ ਕੇ 28 ਸਾਲ ਦੇ ਨੌਜਵਾਨ ਇਸ ਦੇ ਵਿੱਚ ਸਭ ਤੋਂ ਵੱਧ ਸ਼ਾਮਿਲ ਸਨ। ਹਰ ਕੋਈ ਪੀਸਫੁਲੀ ਜਿਹੜਾ ਹੈ ਪ੍ਰਦਰਸ਼ਨ ਕਰ ਰਿਹਾ ਸੀ, ਲੇਕਿਨ ਸਰਕਾਰ ਦੇ ਉੱਤੇ ਦਬਾਅ ਵੱਧਦਾ ਜਾ ਰਿਹਾ ਸੀ। ਕਿਤੇ ਨਾ ਕਿਤੇ ਸਰਕਾਰ ਨੇ ਇਹਨਾਂ ਐਪਲੀਕੇਸ਼ਨਾਂ ਤੋਂ ਬੈਨ ਵੀ ਹਟਾ ਦਿੱਤਾ ਸੀ, ਲੇਕਿਨ ਇੱਥੇ ਲੋਕਾਂ ਦਾ ਮੰਤਵ, ਯਾਨੀ ਕਿ ਲੋਕਾਂ ਦਾ ਮਕਸਦ ਕੁਝ ਹੋਰ ਸੀ ਤੇ ਲੋਕੀ ਲਗਾਤਾਰ ਡਟੇ ਹੋਏ ਸੀ। ਜਿਵੇਂ ਸਰਕਾਰ ਨੂੰ ਲੱਗਦਾ ਹੈ ਕਿ ਇਹ ਕੰਮ ਸਾਡੇ ਵੱਸੋਂ ਬਾਹਰ ਹੋ ਰਿਹਾ ਹੈ, ਜੇ ਪ੍ਰਧਾਨ ਮੰਤਰੀ ਜਾਂ ਸਰਕਾਰ ਦੇ ਨੁਮਾਇੰਦੇ ਉੱਥੇ ਦੀ ਆਰਮੀ ਅਤੇ ਪੁਲਿਸ ਵਾਲਿਆਂ ਨੂੰ ਹੁਕਮ ਦੇ ਦਿੰਦੇ ਹਨ ਕਿ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਕਾਬੂ ਕੀਤਾ ਜਾਵੇ। ਤੇ ਉੱਥੇ ਪਤਾ ਲੱਗਦਾ ਹੈ ਇਹਨਾਂ ਸੋਰਸਾਂ ਤੋਂ ਕਿ ਉੱਥੇ ਗੋਲੀਆਂ ਵੀ ਚੱਲੀਆਂ, ਜਿਸ ਦੇ ਵਿੱਚ 20 ਤੋਂ 21 ਜਣਿਆਂ ਦੀ ਮੌਤ ਹੋ ਗਈ ਤੇ 400 ਤੇ 500 ਬੰਦਾ ਜਿਹੜਾ ਹੈ ਉਹ ਜ਼ਖਮੀ ਹੋ ਗਿਆ। ਇਸ ਸਭ ਨਾਲ ਕੀ ਹੋਇਆ? ਪ੍ਰਦਰਸ਼ਨਕਾਰੀਆਂ ਦਾ ਰੋਸ਼ ਹੋਰ ਜ਼ਿਆਦਾ ਵੱਧ ਗਿਆ ਤੇ ਉਹ ਰੋਡਾਂ ਦੇ ਉੱਤੇ ਜ਼ੋਰ ਸ਼ੋਰ ਨਾਲ ਜਿਹੜਾ ਆਪਣਾ ਕੰਮ ਹੈ ਉਹ ਕਰਨ ਲੱਗ ਗਏ। ਇਸ ਦੇ ਵਿੱਚ ਸਰਕਾਰੀ ਅਤੇ ਗੈਰ ਸਰਕਾਰੀ ਇਮਾਰਤਾਂ ਨਹੀਂ ਬਚ ਪਾਈਆਂ, ਜਿਸ ਦੇ ਵਿੱਚ ਸੰਸਦ ਨੂੰ ਅੱਗ ਲਗਾ ਦਿੱਤੀ ਗਈ, ਮੰਤਰੀ ਦੇ ਘਰ ਤੱਕ ਨੂੰ ਅੱਗ ਲਗਾ ਦਿੱਤੀ ਗਈ ਤੇ 5 ਸਟਾਰ ਹੋਟਲ ਵੀ ਜਲਾ ਦਿੱਤੇ ਗਏ ਤੇ ਕਈ ਹੋਰ ਬਿਲਡਿੰਗਾਂ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਗਿਆ ਤੇ ਤੋੜ ਭੰਨ ਬਹੁਤ ਜ਼ਿਆਦਾ ਹੋਈ। ਯਾਨੀ ਕਿ ਇਹ ਲਗਾ ਲਓ ਕਿ ਕਾਠਮਾਂਡੂ ਦਾ ਇਲਾਕਾ ਜਿਹੜਾ ਹੈ, ਇੱਕ ਤਰ੍ਹਾਂ ਹਾਈ ਅਲਰਟ ਤੇ ਚਲਾ ਗਿਆ। ਉੱਥੇ ਕਰਫਿਊ ਵਰਗੀ ਸਿਚੁਏਸ਼ਨ ਬਣ ਗਈ ਤੇ ਲੋਕੀ ਬਹੁਤ ਜ਼ਿਆਦਾ ਰੋਸ ਦੇ ਵਿੱਚ ਸਨ ਤੇ ਉਹਨਾਂ ਨੇ ਲਗਾਤਾਰ ਜਿਹੜੀ ਕਾਰਵਾਈ ਕਰਦਿਆਂ ਹੋਇਆ ਬਹੁਤ ਜ਼ਿਆਦਾ ਜਗ੍ਹਾ ਤੇ ਉੱਤੇ ਜਿਹੜੇ ਹਨ ਅਲੱਗ-ਅਲੱਗ ਤਰ੍ਹਾਂ ਦੇ ਨੁਕਸਾਨ ਕੀਤੇ ਹਨ। ਇਹ ਗੁੱਸਾ ਕਿਤੇ ਨਾ ਕਿਤੇ ਉਹਨਾਂ ਦਾ ਜਾਇਜ਼ ਵੀ ਸੀ, ਕਿਉਂ ਕਰਕੇ ਗੱਲ ਉਹੀ ਆ ਗਈ ਭ੍ਰਸ਼ਟਾਚਾਰ ਦੀ। ਤੇ ਇਹ ਸਭ ਹੋਣ ਤੇ ਬਾਅਦ ਜਦੋਂ ਪਤਾ ਲੱਗਦਾ ਹੈ ਕਿ ਲਗਭਗ 2:30 ਵਜੇ ਉੱਥੇ ਦੇ ਜਿਹੜੇ ਪ੍ਰਧਾਨ ਮੰਤਰੀ ਹਨ ਕੇਪੀ ਓਲੀ, ਉਹਨਾਂ ਨੇ ਆਪਣੇ ਪਦ ਤੋਂ ਅਸਤੀਫਾ ਦੇ ਦਿੱਤਾ। ਜਦੋਂ ਇਹ ਚੀਜ਼ਾਂ ਪਤਾ ਲੱਗੀਆਂ ਲੋਕਾਂ ਨੂੰ, ਮੇਅਰ ਦੁਆਰਾ ਵੀ ਘੋਸ਼ਿਤ ਕਰ ਦਿੱਤਾ ਗਿਆ ਸੀ ਕਿ ਹੁਣ ਜਿਹੜੇ ਸਾਡੇ ਦੇਸ਼ ਦੇ ਹਤਿਆਰੇ ਹਨ, ਉਹਨਾਂ ਨੇ ਅਸਤੀਫਾ ਲੈ ਲਿਆ ਹੈ, ਤੁਸੀਂ ਸ਼ਾਂਤ ਹੋ ਜਾਓ, ਕਿਰਪਾ ਕਰਕੇ ਆਪਣੇ ਘਰਾਂ ਨੂੰ ਚਲੇ ਜਾਓ ਤੇ ਇਹ ਪ੍ਰਦਰਸ਼ਨ ਨਾ ਕਰੋ। ਇਹ ਲੋਕਾਂ ਨੂੰ ਮੇਅਰ ਦੁਆਰਾ ਅਪੀਲ ਕੀਤੀ ਗਈ। ਲੋਕੀ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਖੁਸ਼ ਸਨ। ਇਹ ਸਭ ਦੇਖੋ ਕਿੰਨਾ ਜ਼ਿਆਦਾ ਦੁਖਦਾਈ ਹੈ ਕਿ ਇੱਕ ਬੰਦੇ ਦੀ ਗਲਤੀ ਕਰਕੇ ਜਾਂ ਇੱਕ ਪ੍ਰਸ਼ਾਸਨ ਦੀ ਗਲਤੀ ਕਰਕੇ ਕਿੰਨਾ ਜ਼ਿਆਦਾ ਸਰਕਾਰੀ ਨੁਕਸਾਨ ਜਾਂ ਗੈਰ ਸਰਕਾਰੀ ਨੁਕਸਾਨ ਲੋਕਾਂ ਨੂੰ ਭੁਗਤਣਾ ਪਿਆ। ਇਹ ਦੇਸ਼ ਕਿੰਨਾ ਜ਼ਿਆਦਾ ਪਿੱਛੇ ਚਲਾ ਗਿਆ। ਉਸ ਤੋਂ ਬਾਅਦ ਇਹਨਾਂ ਨੌਜਵਾਨਾਂ ਨੇ ਉਹਨਾਂ ਦੇ ਇੱਕ ਨੌਜਵਾਨ ਨੇਤਾ, ਜਿਨ੍ਹਾਂ ਦਾ ਨਾਂ ਰਵੀ ਲਾਮੇਛਾਨੇ ਸੀ, ਉਹਨਾਂ ਨੂੰ ਵੀ ਜੇਲ੍ਹ ਚੋਂ ਰਿਹਾ ਕਰਵਾਇਆ। ਲੋਕਾਂ ਦੇ ਮੁਤਾਬਿਕ ਇਹ ਜਿਹੜੇ ਨੇਤਾ ਹੈ, ਬਹੁਤ ਹੀ ਜੁਝਾਰੂ ਨੇਤਾ ਸੀ ਤੇ ਲੋਕਾਂ ਦੀ ਆਵਾਜ਼ ਉਠਾਉਂਦੇ ਸਨ ਭ੍ਰਸ਼ਟਾਚਾਰ ਦੇ ਖਿਲਾਫ। ਜਦੋਂ ਇਹ ਸਰਕਾਰ ਆਂਦੀ ਹੈ, ਕੇਪੀ ਓਲੀ ਦੀ ਸਰਕਾਰ ਆਂਦੀ ਹੈ, ਉਹਨਾਂ ਨੇ ਆਉਣ ਤੋਂ ਕੁਝ ਸਮੇਂ ਬਾਅਦ ਹੀ ਜਿਹੜਾ ਰਵੀ ਜੀ ਨੂੰ ਜੇਲ੍ਹ ਦੇ ਅੰਦਰ ਕਰ ਦਿੱਤਾ ਸੀ। ਤੇ ਭ੍ਰਸ਼ਟਾਚਾਰ ਦੇਖੋ ਕਿੰਨਾ ਜ਼ਿਆਦਾ ਵੱਧ ਚੁੱਕਾ ਹੈ। ਜਿਹੜੀ ਗੱਲ ਪਤਾ ਲੱਗੀ ਹੈ ਕਿ ਕੇਪੀ ਓਲੀ ਦੀ ਜਿਹੜੀ ਕਾਰਜਕਾਲ ਰਿਹਾ ਹੈ, 1 ਸਾਲ 55 ਦਿਨਾਂ ਦਾ ਰਿਹਾ ਹੈ। ਤੇ ਤੁਸੀਂ ਖੁਦ ਦੇਖ ਸਕਦੇ ਹੋ ਕਿ ਅਗਰ ਅਸੀਂ ਕਿਸੇ ਨਾਲ ਗਲਤ ਕਰਦੇ ਹਾਂ ਤਾਂ ਸਾਡੇ ਨਾਲ ਵੀ ਬਹੁਤ ਜਲਦ ਜਿਹੜਾ ਗਲਤ ਹੋ ਜਾਂਦਾ ਹੈ। ਇਹ ਵੀਡੀਓ ਤੁਹਾਡੇ ਅੱਗੇ ਲਿਆਉਣ ਦਾ ਮੇਰਾ ਮੇਨ ਮਕਸਦ ਇਹੀ ਸੀ ਕਿ ਜਦੋਂ ਵੀ ਦੇਸ਼ ਦੇ ਲੋਕ ਜਾਗਦੇ ਹਨ, ਤਖਤਾ ਪਲਟਦੇ ਹੋਏ 1 ਮਿੰਟ ਵੀ ਨਹੀਂ ਲੱਗਦਾ। ਇਹੀ ਸਾਡੀ ਏਕਤਾ ਹੈ ਤੇ ਇਹੀ ਮੇਰਾ ਤੁਹਾਡੇ ਕੋਲੇ ਮੈਸੇਜ ਸੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਤੇ ਬਾਕੀ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਾਂਗਾ ਕਿ ਕੀ ਬਣਿਆ ਨੇਪਾਲ ਦਾ ਤੇ ਉੱਥੇ ਜਿਹੜਾ ਹੁਣ ਪਦ ਕਿਹਨੇ ਸੰਭਾਲਿਆ ਜਾਂ ਉੱਥੇ ਦੀ ਨੁਮਾਇੰਦਗੀ ਕਿਹਨੇ ਸੰਭਾਲੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਨਜਿੱਠਣਗੇ ਲੋਕ ਤੇ ਕੀ ਹੋਵੇਗਾ ਅੱਗੇ, ਉਹ ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਮੈਂ ਜਿਹੜਾ ਸ਼ੇਅਰ ਕਰਾਂਗਾ। ਧੰਨਵਾਦ।